ਹਾਂਜੀ।
ਬਾਕੀ ਜਿੱਥੇ ਸਭੇ ਥਾਉ ਨਹੀਂ ਤੁਧ ਜਿਹਾ, ਵੱਡੋ ਪੁਰਖ ਵਿਧਾਤੇ ਤਾਂ ਤੂੰ ਸੋਹਾ। ਇਹ ਬਾਬਾ ਜੀ ਦੇ, ਬਾਬਾ ਸਿੱਧ ਜੀ ਦੇ ਸਥਾਨਾਂ ਤੋਂ ਸੰਗਤ ਆਈ ਸੀ। ਇਹਨਾਂ ਉਪਰਾਲਾ ਕੀਤਾ ਨੌਜਵਾਨਾਂ ਨੇ ਤੇ ਬਾਬਾ ਸਿੱਧ ਦੇ ਚੰਬਲ ਸਥਾਨ ਤੋਂ ਸੇਵਾ ਲੈ ਕੇ ਇਹ ਆਏ ਆ ਨੌਜਵਾਨ ਤੇ ਇਹ
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਤੇ ਵਧੀਆ ਹੋਗਾ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਓ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਸੇਵਾ ਕਰਨ ਦੇ ਮੁੰਡੇ ਪਿੰਡ ਵੱਲੋਂ ਟਰੈਕਟਰ ਲਾਏ ਆ, ਜਿੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ, ਕਣਕ ਬੀਜ ਕੇ ਦੇ ਰਹੇ ਗਰੀਬ ਨੂੰ, ਜਿਨ੍ਹਾਂ ਦੇ ਗਰੀਬਾਂ ਦੇ ਟਰੈਕਟਰ ਸੰਦ ਨਹੀਂ ਹੈਗੇ। ਕਿੰਨੇ ਟਰੈਕਟਰ ਲੱਗੇ ਆ, ਚੌਥਾ ਦਿਨ ਚੱਲ ਕੇ ਦਿਖਾਉਂਦੇ, ਬਣੇ ਰਹੋ ਬਲੌਗ ਦੇ ਨਾਲ, ਸਾਰਾ ਬਲੌਗ ਵੇਖ ਕੇ ਜਾਇਆ ਕਰੋ। ਵੇਖੋ ਆਹ ਟਰੈਕਟਰ ਆ, ਹੁਣ ਬਿਲਕੁਲ ਤਿਆਰੀ, ਬਸ ਕਿਰਾਏ ਮਾਰਨ ਤੁਰਨ ਹੀ ਲੱਗੇ ਆ। ਬਸ ਸਾਰੇ ਟਰੈਕਟਰ ਕਿਰਾਏ ਕਰੂਏ ਪਾ ਕੇ ਰੈਡੀ ਆ, ਉਹ ਚੱਲ ਪਏ ਆ ਤੇ ਬਸ ਹੁਣ ਚੱਲਦੇ ਆ, ਤੁਹਾਨੂੰ ਅੱਗੇ ਦਿਖਾਉਂਦੇ ਆ, ਬਣੇ ਰਹੋ ਨਾਲ।
ਉਹ ਫੋਟੋ।
ਚੱਲ ਪਏ ਆ, ਹੁਣ ਚੱਲ ਕੇ ਤੁਹਾਨੂੰ ਅੱਗੇ ਦਿਖਾਉਂਦੇ ਆ, ਬਣੇ ਰਹੋ ਨਾਲ। ਬੱਸ ਵਿੱਚ ਚੱਲ ਪਏ, ਚੱਲ ਕੇ ਮਾਰਨੇ ਕਿਰਾਏ ਹੁਣ।
ਬਾਹਾਂ ਵੇਖ ਲਓ ਇੱਥੋਂ। ਕਿਤੇ ਪਿਛਲੇ ਕਰਮਾਂ ਦਾ ਨਾ ਭਗਤੀ ਕੀਤੀ ਆ। ਬਾਬਾ ਸ੍ਰੀ ਚੰਦ ਹੋਆ। ਉੱਟ ਮਾਏ ਸਾਰੇ ਵੇਖ ਕੇ ਉਹਨਾਂ ਨੂੰ ਇੱਕ ਵਾਰ ਬਾਹਰ ਵਾਲਿਆਂ ਨੂੰ ਪਤਾ ਲੱਗੇ ਵੀ ਠੀਕ ਆ, ਸਾਡਾ ਤੇਲ ਪੂਰਾ ਹੈ।
ਲਾਉਣੀ ਆ। ਬੱਲੇ ਜਵਾਨਾ। ਤੇ ਆਪਾਂ ਲਾਹ ਦਿੰਦੇ ਨੇ ਲਾਈਨ ਸਿਰ ਲਾ ਕੇ ਪਹਿਲਾਂ, ਫੇਰ ਹੀ ਚਲਾਉਣੇ ਆ।
ਫੇਰ ਚਲਾਉਣੇ ਆ, ਹੁਣ ਖਲੋਤੇ ਤਾਂ ਹੈਗੇ ਹੀ ਆ।
ਖਲੋਤੇ ਹੁਣ 2 ਮਿੰਟ।
ਮੈਂ ਖਾ ਲਾਂ ਹੁਣ ਪਾ ਕੇ ਥੋੜ੍ਹੇ ਜਿਹੇ।
ਥੋੜ੍ਹੇ ਜਿਹੇ।
ਸਿੱਧਾ ਕਰ।
ਜਿੰਨੇ ਮਰਜ਼ੀ ਕਰ।
ਬਾਕੀ ਜਿੱਥੇ ਸਭੇ ਥਾਉ ਨਹੀਂ ਤੁਧ ਜਿਹਾ, ਵੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਾ। ਇਹ ਬਾਬਾ ਜੀ ਦੇ, ਬਾਬਾ ਸਿੱਧ ਜੀ ਦੇ ਸਥਾਨਾਂ ਤੋਂ ਸੰਗਤ ਆਈ ਸੀ। ਇਹਨਾਂ ਉਪਰਾਲਾ ਕੀਤਾ ਨੌਜਵਾਨਾਂ ਨੇ ਤੇ ਬਾਬਾ ਸਿੱਧ ਦੇ ਚੰਬਲ ਸਥਾਨ ਤੋਂ ਸੇਵਾ ਲੈ ਕੇ ਇਹ ਆਏ ਆ ਨੌਜਵਾਨ। ਤੇ ਇਹ ਆਪਣਾ 4-5 ਦਿਨ ਤੋਂ, 6 ਦਿਨਾਂ ਤੋਂ ਉਪਰਾਲਾ ਕੀਤਾ ਇਹਨਾਂ ਤੇ ਇਹ ਇੱਥੇ ਰਹਿਣ ਡਏ ਆ। ਤੇ ਆਪਣਾ ਅਸੀਂ ਇਹਨਾਂ ਨੂੰ ਕੁਛ ਨਹੀਂ ਦੇ ਕੇ ਚੱਲੇ, ਨਾ ਅਸੀਂ ਇਹਨਾਂ ਦਾ ਘਾਟਾ ਹੀ ਪੂਰਾ ਕਰ ਸਕਦੇ ਆਂ, ਜਿੰਨਾ ਘਾਟਾ ਪੈ ਗਿਆ। ਉਹ ਜੰਗਲ 'ਚ ਲੱਗ ਗਈ ਅੱਗ, ਚਿੜੀ ਚੁੰਝ ਭਰ ਕੇ ਤੇ ਅੱਗ ਤੇ ਪਾਵੇ ਤੇ ਉਹ ਅੱਗ ਬੁਝਣੀ ਤੇ ਹੈ ਨਹੀਂ ਸੀ। ਤੇ ਬੱਲੂ ਵਰਗਾ ਆਂਹਦਾ ਵੀ ਇਹ ਅੱਗ ਤੇਰੀਆਂ ਚੁੰਝਾਂ ਨਾਲ ਨਹੀਂ ਬੁਝਣੀ। ਉਹਨੇ ਆਖਿਆ ਵੀ ਅੱਗ ਮੈਨੂੰ ਪਤਾ ਉਹ ਨਹੀਂ ਬੁਝਣੀ, ਪਰ ਅੱਗ ਬੁਝਾਉਣ ਵਾਲੇ 'ਚ ਨਾ। ਅਸੀਂ ਸੇਵਾ ਮਹਾਰਾਜ ਨੇ ਸਾਡੀ ਝੋਲੀ 'ਚ ਪਾਈ ਸੀ, ਅਸੀਂ ਉਹ ਹੈ ਤੇ ਖੋਟੇ ਆਂ, ਤੇ ਬਾਬਾ ਸਿੱਧ ਜੀ ਨੇ ਸਾਨੂੰ ਖਰਿਆਂ ਕਰ ਦੇਣਾ ਵਾ। ਅਸੀਂ ਉਹ ਜੇ ਉਹਦੀਆਂ ਨਜ਼ਰਾਂ 'ਚ ਪੈ ਗਏ ਤੇ ਅਸੀਂ ਖਰੇ ਹੋ ਜਾਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ 5 ਤੋਂ 6 ਦਿਨ ਹੋ ਗਏ ਸਾਨੂੰ ਆਇਆਂ ਨੂੰ। ਅਸੀਂ 2 ਦਿਨ ਬਾਊਪੁਰ ਲਾਏ, 2 ਦਿਨ ਘੜਕੇ ਲਾਏ। ਅੱਜ ਅਸੀਂ ਆ ਗਏ ਆਂ ਧੁੰਨੀ। ਤੇ ਧੁੰਨਾ ਤੋਂ ਅਸੀਂ ਰਾਤ ਇੱਧਰ ਆਪਣਾ ਭਾਊ ਜੀ ਬੰਦਾ ਮਾਤੜੀਆ ਲਾਗੇ ਅਸੀਂ ਆ ਬੰਨ੍ਹਣ ਲੱਗੇ ਆਂ ਧੋੜਾ, ਸਵੇਰ ਦੇ ਇਹਦੇ ਲੱਗੇ ਆ ਜੀ। ਤੇ ਕੱਲ੍ਹ ਪਰਸੋਂ ਸਾਡੇ ਕੋਲ ਤੇਲ ਮੁੱਕ ਗਿਆ ਸੀ, ਤੇਲ ਮੁੜ ਕੇ ਅਸੀਂ <clears throat> recording ਪਾਈ ਇੱਕ, ਤੇ ਉਹ ਆਪਣਾ ਟਿੱਬੇ ਵਾਲੇ ਜਿਹੜੇ ਆਪਣੇ ਸਰਮਣ ਦਾ ਮੁੰਡਾ ਸਮੇ ਦਾ, ਉਹਨੇ ਘਲਾਇਆ ਇੱਕ ਡਰਮ, ਇੱਕ ਘਲਾਇਆ ਅਵਤਾਰ ਦੇ, ਆਪਣਾ ਅਵਤਾਰ ਟਿੱਬੇ ਵਾਲਾ, ਉਹਦਾ ਮੁੰਡਾ ਇਹਦਾ ਮਲਕੀਤ, ਮਲਕੀਤ ਨੇ ਘਲਾਇਆ ਇੱਕ ਡਰਮ ਜੀ। ਆਹੋ, ਇੱਕ ਹੋਰ ਦੋ ਤਿੰਨ ਡਰਮ, ਤਿੰਨ ਡਰਮ ਉਹਨਾਂ ਕਰਕੇ ਘਲਾਏ ਆ ਜੀ।
ਦੋਵਾਂ ਨੇ ਤਿੰਨ।
ਦੋਵਾਂ ਨੇ ਤਿੰਨ ਡਰਮ ਕਰਕੇ ਘਲਾਏ ਆ। ਤੇ ਸਾਡੇ ਕੋਲ, ਇਹਨਾਂ ਕੋਲ ਭਾਊਆਂ ਕੋਲ ਅਸੀਂ ਨਾ ਤੇਲ, ਨਾ ਪ੍ਰਸ਼ਾਦਾ, ਨਾ ਕੁਛ, ਅਸੀਂ ਸਾਰਾ ਕੁਛ ਆਪਣਾ ਹੀ ਕਰਨਾ ਆ ਜੀ। ਤੇ ਇਹਨਾਂ ਨੂੰ ਖਾਦ ਬੀ ਵੀ ਲੈ ਕੇ ਅਸੀਂ ਦੇਣ ਲੱਗੇ ਆਂ, ਖਾਦ ਬੀ ਵੀ ਇਹਨਾਂ ਨੂੰ ਲੈ ਕੇ ਦੇਣਾ। ਪਿੱਛੇ ਵੀ ਅਸੀਂ ਦੇ ਕੇ ਆਏ ਆਂ ਆਪਣਾ ਘੜਕੇ ਵੀ ਖਾਦ ਬੀ, ਤੇ ਇਹਨਾਂ ਨੂੰ ਵੀ ਦੇਣਾ ਵਾ ਜੀ। ਉਦੋਂ ਬਾਅਦ ਹੁਣ ਅਸੀਂ ਅੱਜ ਚਾਲੇ ਪਾ ਦੇਣੇ ਆ ਚੰਬਲਾਂ ਨੂੰ, ਤੇ ਉਦੋਂ ਬਾਅਦ ਫੇਰ ਆਵਾਂਗੇ, ਜਿਸ ਤਰ੍ਹਾਂ ਸਾਨੂੰ ਸੇਵਾ ਮਿਲ ਜੂਗੀ। ਤੇ ਦੋ ਡਰਮਾਂ ਦਾ ਹੋਰ ਸਾਨੂੰ ਆਇਆ ਵਾ ਆਰਡਰ, ਪਰ ਸਾਡੀਆਂ ਬਾਹਾਂ ਖੜੀਆਂ ਹੁਣ, ਸਾਡੇ ਲੱਕ ਹੋਣ ਲੱਗ ਪਏ ਪੀੜ, ਤੇ ਅਸੀਂ ਚਲੇ ਜਾਣਾ ਹੁਣ ਪਿੰਡ ਨੂੰ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇੱਕ ਮਿੰਟ, ਧੰਨਵਾਦ ਵੀ ਕਰ ਦਈਏ।
ਆਹ, ਕੱਟ ਕਰਨਾ ਜੱਟੇ ਵਾਲਿਆਂ ਆ ਗਏ।
ਇਹਨਾਂ ਚ ਜਿਹੜਾ ਮੇਰਾ ਵੀਰਾਂ ਭਰਾਵਾਂ ਨੇ ਸੇਵਾ ਦਿੱਤੀ ਆ, ਸਮੇਂ ਦੇ ਮੁੰਡੇ ਨੇ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਤਾਰ ਸਾਹਿਬ ਦੇ ਮੁੰਡੇ ਨੇ ਧੰਨਵਾਦ ਕਰਦੇ, ਉਹਨੇ ਮਲਕੀਤ ਨੇ ਵੀ ਸੇਵਾ ਦਿੱਤੀ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਮੇਰੇ ਵੀਰਾਂ ਨੇ ਆਪਣਾ ਟਰੈਕਟਰ ਦਿੱਤੇ ਆ, ਸਰਦਾਰ ਸਤਨਾਮ ਸਿੰਘ ਨੇ, ਉਹਦਾ ਵੀ ਧੰਨਵਾਦ ਕਰਦੇ ਆ। ਹਰਜਿੰਦਰ ਸਿੰਘ ਸਰਪੰਚ ਨੇ, ਉਹਨੇ 5000 ਰੁਪਈਆ ਵੀ ਦਿੱਤਾ, ਟਰੈਕਟਰ ਵੀ ਦਿੱਤਾ ਉਦਣ ਦਾ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਜਗੀਰ ਸਾਹਿਬ ਗਿੰਦਰ ਨੇ, ਜਗੀਰਦਾਰ ਸਾਹਿਬ ਨੇ ਵੀ ਟਰੈਕਟਰ ਦਿੱਤਾ ਵਾ, ਟੈਂਕੀ ਤੇਲ ਦੀ ਭਰ ਕੇ ਦਿੱਤੀ ਆ, ਦਿਲੋਂ ਧੰਨਵਾਦ ਕਰਦੇ ਆ। ਬਲਜਿੰਦਰ ਸਿੰਘ ਨੇ 1.5 ਲੱਖ ਰੁਪਈਆ ਦਿੱਤਾ, ਨਾਲ ਟਰੈਕਟਰ ਲਾਇਆ, ਨਾਲ ਉਦਣ ਦਾ ਸਾਡੇ ਨਾਲ ਬੁੱਢੇ ਬਾਰੇ ਡਏ ਆ, ਬੱਲੂ ਵੀ ਨਾਲ ਡਿਆ ਵਾ। ਸਾਨੂੰ ਤੇ ਵੈਸੇ 16ਵਾਂ ਹੀ ਲੱਗਾ ਵਾ, ਅਸੀਂ ਨਾਲ ਹੀ ਲੱਗੇ ਇਹਨਾਂ ਦੇ। ਇਹ ਵੀ ਨਾਲ ਟੱਕਰੇ ਆ, ਧੰਨਵਾਦ ਕਰਦੇ ਆ ਇਹਨਾਂ ਦਾ। ਬਿੱਲੂ ਆਪਣਾ ਰਿੰਦੂ ਨੇ 5000 ਰੁਪਈਆ ਦਿੱਤਾ, ਨਾਲ ਟਰੈਕਟਰ ਦਿੱਤਾ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਨਾਲ ਮੇਰਾ ਵੀਰ ਹਰਮਨ, ਇਹਨੇ 2-3 ਦਿਨ ਹੋ ਗਏ ਆ, ਇਹਨੇ ਤਿੰਨ ਡਰਮ ਤੇਲ ਦੇ ਲਿਆਂਦੇ, ਨਾਲ ਟਰੈਕਟਰ ਦਿੱਤਾ, ਤਾਂ ਦਿਲੋਂ ਧੰਨਵਾਦ ਕਰਦੇ ਆ। ਨਾਲ ਹੋਰ ਕਿਹੜਾ ਰਹਿ ਗਿਆ ਬਈ?
ਸਰਵਣ ਦਾ।
ਸਰਮਨ ਸਿੰਘ, ਉਹਨਾਂ ਵਿਚਾਰਿਆਂ ਨੇ, ਮੇਰੇ ਵੀਰਾਂ ਨੇ, ਛੋਟੇ ਵੀਰ, ਉਹਨਾਂ ਚਾਰ ਪੰਜ ਟਰੈਕਟਰ ਬੈਂਕੇ ਬਲੇਰ ਤੋਂ ਮੰਗਾਏ, 3 ਦਿਨ ਉਹ ਲਾ ਕੇ ਗਏ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਇੱਕ ਉਹਨਾਂ ਟਰੈਕਟਰ ਪਿੱਦੀ ਤੋਂ ਲਿਆਂਦਾ ਵਾ, ਉਦਣ ਦਾ ਹੀ 8 ਦਿਨ ਹੋ ਗਏ ਸਾਨੂੰ ਇੱਥੇ ਨਾਲ ਟਰੈਕਟਰ 60, ਉਹਨਾਂ ਦਾ ਫਾਰਮ ਟਰੈਕ 60 ਚੱਲਣ ਡਿਆ, ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ ਵੀ। ਹੋਰ ਕਿਹੜਾ ਰਹਿ ਗਿਆ ਜੀ?
ਸਾਰੇ ਮੁੰਡੇ ਨੌਜਵਾਨਾਂ ਦਾ, ਸਾਰੇ।
ਸੋਨੀ ਦਾ, ਹਰਬੰਸ ਸਿੰਘ ਸੋਨੀ, ਐਸਸੀ ਪਰਿਵਾਰ, ਐਸਸੀ ਪਰਿਵਾਰ ਹੀ ਇਹ ਆ, ਇਹ ਜਿਹੜੇ ਅਗਾੜੀ ਬੈਠੇ ਆ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਸੋਨੀ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਕੱਕਾ ਸੁਰਿੰਦਰ ਸਿੰਘ ਛਿੰਦਾ, ਉਹਨੇ ਵੀ ਇੱਕ ਦੋ ਦਿਨ ਲਾ ਕੇ ਗਿਆ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ ਜੀ। ਮਨਜਿੰਦਰ ਫੌਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ ਜੀ। ਉਹ ਵੀ 2-3 ਦਿਨ ਸਾਡੇ ਨਾਲ ਸਾਥ ਦੇ ਕੇ ਗਿਆ, ਪੂਰਾ ਟਰੈਕਟਰ ਲਾ ਕੇ ਗਿਆ ਜੀ।
ਗੱਡੋ।
ਗੱਡੋ।
ਗੱਡੋ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਲਾਂਗਰੀ, ਸਾਡਾ ਲਾਂਗਰੀ, ਇੱਕ ਲਾਂਗਰੀ ਗੱਡੋ ਆ, ਇੱਕ ਭਾਸ਼ੀ ਆ। ਭਾਸ਼ੀ ਤੇ ਚੱਲ ਗਿਆ ਬੌਲਦ ਦੇ ਪਿੰਡ ਨੂੰ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਸਭ ਤੋਂ ਧੰਨਵਾਦ ਸਾਡੇ ਪ੍ਰਾਹੁਣੇ ਦਾ, ਘੜਕੇ ਵਾਲੇ ਦਾ, ਜਿਹਨੇ ਸਾਨੂੰ ਪਦਾਰਥ ਬੱਲੇ ਬੱਲੇ ਕੰਨਾਂ ਨੂੰ ਹੱਥ ਲਾ ਤੇ, ਕਦੀ ਖੀਰਾ, ਕਦੀ ਆਪਣਾ ਜਰਦੇ, ਕਦੀ ਲੂਣ ਵਾਲੇ ਚੌਲ। ਲੂਣ ਵਾਲੇ ਦੇ ਚੌਲ ਤਾਂ ਚਲੋ ਅਸੀਂ ਵੀ ਸ਼ੌਕੀਨ ਆ। ਤੇ ਧੰਨਵਾਦ ਉਹਦਾ ਵੀ, ਪ੍ਰਾਹੁਣੇ ਦਾ ਵੀ ਦਿਲੋਂ ਧੰਨਵਾਦ ਕਰਦੇ ਆ ਹੱਥ ਜੋੜ ਕੇ। ਬਾਬਾ ਸੁੱਖਾ ਸਿੰਘ ਦਾ ਧੰਨਵਾਦ ਕਰਦੇ ਆ ਹੱਥ ਜੋੜ ਕੇ, ਉਹਨਾਂ ਵੀ ਸਾਨੂੰ ਸੇਵਾ ਦਿੱਤੀ ਪਰਸੋਂ, ਡਰਮ ਇੱਕ ਤੇਲ ਦਾ ਉਹਨਾਂ ਵੀ ਦਿੱਤਾ। ਉਹ ਹੁਣ ਵੀ ਆਂਹਦੇ ਆ, ਪਰ ਸਾਡੀਆਂ ਬਾਹਾਂ ਖੜੀਆਂ ਹੋ ਗਈਆਂ ਵਾ ਤੇ ਅਸੀਂ ਹੁਣ ਪਿੰਡ ਨੂੰ ਚਾਲੇ ਪਾ ਦੇਣੇ ਆ, ਮਗਰ ਖਾਦ ਪਾਉਣ ਵਾਲੀ ਆ। ਜਗੀਰਦਾਰ ਸਾਹਿਬ ਹੋਣੀਂ ਵੀ ਰੌਲਾ ਪਾਉਣ ਡਏ ਆ। ਤੇ ਬਹੁਤ ਬਹੁਤ ਧੰਨਵਾਦ। ਹੋਰ ਰਹਿ ਤਾਂ ਨਹੀਂ ਗਿਆ ਕੋਈ? ਹੋਰ ਕੋਈ ਰਹਿ ਤਾਂ ਨਹੀਂ ਗਿਆ ਟਰੈਕਟਰ ਵਾਲਾ?
ਨਾ, ਇੱਕ ਮਿੰਟ, ਫਤਿਹ ਕਰਾ ਦੇ।
ਵਾਹਿਗੁਰੂ ਖਾਲਸਾ, ਫਤਿਹ ਜੀ। ਤਿੰਨ ਕੁ ਨਾਂ ਰਹਿ ਗਏ ਸੀ ਬੋਲਣ ਵਾਲੇ ਸਾਡੇ ਵੀਰਾਂ ਦੇ। ਇੱਕ ਹਰਪ੍ਰੀਤ ਸ਼ੈੱਡ ਵਾਲਾ, ਹੈਪੀ ਸ਼ੈੱਡ ਵਾਲਾ, 4-5 ਦਿਨ ਉਹਨੇ ਵੀ ਟਰੈਕਟਰ ਦੇ ਛੱਡਿਆ। ਜੱਸੇ ਵਪਾਰੀ ਨੇ ਟਰੈਕਟਰ ਦੇ ਛੱਡਿਆ, ਜਮਣਾ ਵਾਲੇ ਨੇ, ਦਲੇਰੇ ਨੇ ਦੇ ਛੱਡਿਆ ਟਰੈਕਟਰ 4-5 ਦਿਨ। ਧੰਨਵਾਦ ਉਹਦਾ ਵੀ ਦਿਲੋਂ ਕਰਦੇ ਆ, ਦਿਲੋਂ ਧੰਨਵਾਦ ਕਰਦੇ ਆ। ਹੈਪੀ ਸ਼ੈੱਡ ਵਾਲੇ ਦਾ ਦਿਲੋਂ ਧੰਨਵਾਦ ਕਰਦੇ ਆ। ਬਾਜੀ ਨੇ ਦੇ ਛੱਡਿਆ ਟਰੈਕਟਰ, ਚਲੋ ਭਾਵੇਂ ਟਰਾਲੀ ਮਗਰ ਪਾਈ ਛੱਡੀ ਆ, ਤੰਬੂ ਕਨਾਤਾਂ ਲਾਈਆਂ, ਉਹਦਾ ਵੀ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।